ਲੋਕ ਦਿਨ ਰਾਤ ਉੱਥੇ ਰਾਖੀ ਕਰ ਰਹੇ ਨੇ ਤੇ ਜਿੱਥੇ ਵੀ ਮਾੜੀ ਮੋਟੀ ਕਮਜ਼ੋਰੀ ਲੱਗਦੀ ਹੈ, ਨਾਲ ਦੀ ਨਾਲ ਜਿਹੜਾ ਸਾਰੀ ਸੰਗਤ ਉੱਥੇ ਪਹੁੰਚ ਜਾਂਦੀ ਹੈ ਤੇ ਉਹਨੂੰ ਬਚਾਇਆ। ਤੇ ਮੇਰਾ ਸਿਰ ਝੁਕਦਾ ਹੈ ਇਲਾਕੇ ਦੇ ਲੋਕਾਂ ਦੇ ਅੱਗੇ, ਸੰਗਤ ਦੇ ਅੱਗੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ghagar ਨੂੰ ਟੁੱਟਣ ਤੋਂ ਬਚਾਇਆ। ਤੇ ਸਰਕਾਰ ਦਾ, ਪ੍ਰਸ਼ਾਸਨ ਦਾ ਜਿਹੜਾ ਰਵੱਈਆ ਹੈ, ਉਹ ਬੜਾ ਜਿਹੜਾ ਮਾੜਾ ਰਿਹਾ। ਮੈਨੂੰ ਦੱਸਿਆ ਕੱਲ੍ਹ ਹਾਂਡੇ ਜਿਹੜਾ ਪਾੜ ਪਿਆ, ਉੱਥੇ 3 ਵਜੇ ਹੋਇਆ ਤੇ ਇਹਨਾਂ ਨੇ ਐਕਸੀਅਨ ਨੂੰ ਫੋਨ ਕੀਤਾ ਕਿ ਐਕਸੀਅਨ ਸਾਹਿਬ, ਅਸੀਂ ਇੱਥੇ ਪਹੁੰਚੋ। ਫਿਰ 5 ਵਜੇ ਫੇਰ ਕੀਤਾ, ਐਕਸੀਅਨ ਕਹਿੰਦਾ ਮੈਂ ਤਾਂ ਮਕੋੜ ਸਾਹਿਬ ਹੈਗਾ। ਉੱਥੋਂ ਪਤਾ ਕੀਤਾ, ਉੱਥੇ ਹੈ ਨਹੀਂ ਸੀ। ਤੇ 9 ਵਜੇ ਤੋਂ ਬਾਅਦ ਜਿਹੜੀ ਮਹਿਕਮੇ ਦੀ ਟੀਮ ਆਈ, ਮਤਲਬ ਸਾਰਾ ਜੇ ਕੋਈ ਕੰਮ ਕਰ ਰਿਹਾ ਹੈ, ਲੋਕ ਕਰ ਰਹੇ ਹੈ, ਮਹਿਕਮੇ ਵਾਲੇ ਜਾਂ ਸਰਕਾਰ ਵਾਲੇ ਗੇੜਾ ਲਾ ਕੇ ਚਲੇ ਜਾਂਦੇ ਆ, ਉਹਨਾਂ ਦਾ ਕੋਈ ਸਹਿਯੋਗ ਨਹੀਂ, ਨਾ ਕੋਈ ਆਰਥਿਕ ਤੌਰ ਤੇ, ਨਾ ਹੀ ਕੋਈ ਸਮਾਨ ਦਿੱਤਾ ਸਰਕਾਰ ਨੇ। ਸੋ ਮੈਂ ਸਮਝਦਾ ਸਮਾਂ ਨਹੀਂ ਇਹ ਨੁਕਤਾਚੀਨੀ ਕਰਨ ਦਾ, ਪਰ ਇੰਨਾ ਮਾੜਾ ਜਿਹੜਾ ਹੈ ਪ੍ਰਬੰਧ ਕਦੇ ਕਿਸੇ ਸਰਕਾਰ ਦਾ ਨਹੀਂ ਮੈਂ ਦੇਖਿਆ ਜੋ ਇਸ ਵਾਰੀ ਦੇਖਣ ਨੂੰ ਮਿਲਿਆ। ਪਰ ਮੈਂ ਇੰਨਾ ਲੋਕਾਂ ਦਾ ਸਹਿਯੋਗ ਵੀ ਨਹੀਂ ਦੇਖਿਆ ਜਿੰਨਾ ਇਸ ਵਾਰੀ ਦੇਖਣ ਨੂੰ ਮਿਲਿਆ। ਮੈਨੂੰ ਲੱਗਦਾ ਦੂਰੋਂ ਦੂਰੋਂ ਜਿਹੜਾ 20 25 25 ਕਿਲੋਮੀਟਰ ਤੋਂ ਵੀ ਲੋਕ ਪਿੰਡਾਂ ਚੋਂ ਇੱਥੇ ਆਏ ਹੋਏ ਨੇ ਤੇ ਮਦਦ ਕਰ ਰਹੇ ਨੇ ਆਪਦੇ ਕੰਮ ਛੱਡ ਕੇ। ਕਈ ਐਸੇ ਨੌਜਵਾਨ ਨੇ ਜਿਹੜੇ ਕਈ ਕਈ ਰਾਤਾਂ ਸੁੱਤੇ ਨਹੀਂ। ਇਹ ਬਹੁਤ ਵੱਡੀ ਇਹ ਪੰਜਾਬ ਦੀ ਮੈਂ ਸਮਝਦਾ ਖਾਸੀਅਤ ਹੈ ਤੇ ਮੈਂ ਵਧਾਈ ਦੇਣਾ ਚਾਹੁੰਦਾ ਸੰਗਤ ਨੂੰ। ਬਾਕੀ ਦੁੱਖ ਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸੰਗਤ ਤੋਂ ਡਰਦੇ ਹੋਏ, ਕਿਉਂਕਿ ਹੁਣ ਸਮਾਂ ਸੀ ਸੰਗਤ ਦੇ ਵਿੱਚ ਜਾਣ ਦਾ, ਤੇ ਜਦ ਜਾਂਦੇ ਸੀ ਲੋਕ ਮਾੜਾ ਭਲਾ ਕਹਿੰਦੇ ਹੈ, ਹੁਣ ਡਰਦੇ ਹੋਏ ਹਸਪਤਾਲ ਦਾਖਲ ਹੋ ਗਏ ਕਿ ਮੈਨੂੰ ਲੋਕਾਂ ਜਾਣਾ ਨਾ ਪਵੇ, ਜੇ ਜਾਊਂਗਾ ਤਾਂ ਲੋਕ ਮੈਨੂੰ ਸਵਾਲ ਕਰਨਗੇ। ਇਹੀ ਸਰਕਾਰ ਨੇ ਲੋਕਾਂ ਨੂੰ ਸਵਾਲ ਕਰਨ ਲਾਇਆ ਸੀ ਵੀ ਤੁਸੀਂ ਲੋਕ ਸਰਕਾਰਾਂ ਤੋਂ ਸਵਾਲ ਪੁੱਛੋ ਜੇ ਆਉਂਦੇ ਨੇ। ਆਪ ਹੁਣ ਸਵਾਲ ਦੇਣ ਤੋਂ ਭੱਜ ਗਈ, ਜਵਾਬ ਦੇਣ ਤੋਂ ਭੱਜ ਗਈ। ਤੇ ਚਲੋ ਫਿਰ ਵੀ ਅਸੀਂ ਅਰਦਾਸ ਕਰਦੇ ਵੀ ਮੁੱਖ ਮੰਤਰੀ ਸਾਹਿਬ ਛੇਤੀ ਠੀਕ ਹੋਣ ਤੇ ਲੋਕਾਂ ਵਿੱਚ ਆਉਣ, ਪਰ ਇਹ ਜਿਹੜੀ ਹੈ ਇਹੀ ਜਿਹੀ ਰਾਜਨੀਤੀ ਕੋਈ ਵਧੀਆ ਨਹੀਂ ਹੈ।
ਲੋਕਲ ਐਮਐਲਏ ਦੇ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਜਲ ਸਰੋਤ ਮੰਤਰੀ ਵੀ ਨੇ।
ਦੇਖੋ, ਮਹਿਕਮਾ ਲੋਕਲ ਜਿਹੜਾ ਐਮਐਲਏ ਵੀ ਹੈ, ਉਹਦੇ ਕੋਲ ਹੀ ਇਰੀਗੇਸ਼ਨ ਤੇ ਡਰੇਨੇਜ ਦਾ ਮਹਿਕਮਾ, ਇਹ ਸਾਰਾ ਕੰਮ ਉਹਦੇ ਅਧੀਨ ਆਉਂਦਾ ਹੈ। ਪਰ ਤੁਸੀਂ ਦੇਖੋ, ਉਹਦੇ ਆਪਦੇ ਇਲਾਕੇ ਦੇ ਵਿੱਚ ਇੰਨੀ ਤਰਾਸਦੀ ਹੈ, ਬਾਕੀ ਪੰਜਾਬ 'ਚ ਕੀ ਹਾਲ ਹੋਣਾ? ਅਫਸਰ ਕੋਈ ਸੁਣ ਕੇ ਰਾਜੀ ਨਹੀਂ, ਜਾਂ ਉਹ ਅਫਸਰਾਂ ਤੇ ਉਹਨਾਂ ਦਾ ਦਬਾਅ ਨਹੀਂ, ਜਾਂ ਉਹ ਕਹਿੰਦੇ ਨਹੀਂ, ਇਹ 'ਚ ਮੈਨੂੰ ਪਤਾ ਨਹੀਂ ਕੀ ਹੈ। ਪਰ ਲੋਕਾਂ ਨੂੰ ਸਰਕਾਰ ਦਾ ਕੋਈ ਸਹਾਰਾ ਨਹੀਂ ਲੱਗਿਆ ਤੇ ਲੋਕ ਆਪਦੇ ਆਪ ਹੀ ਲੋਕਾਂ ਨੂੰ ਜੋ ਕਰਨਾ ਪੈ ਰਿਹਾ ਆਪਦੀ ਹਿੰਮਤ ਨਾਲ ਆਪਦੇ ਆਪ ਕਰਨਾ ਪੈ ਰਿਹਾ। ਤੇ ਇਸ ਤੋਂ ਮਾੜੀ ਜਿਹੜੀ ਕੀ ਕਾਰਗੁਜ਼ਾਰੀ ਹੋ ਸਕਦੀ ਹੈ?
ਤੇ ਚਲੋ ਹੁਣ ਆਣ ਜਾਣਗੀਆਂ ਅੱਗੇ, ਲੋਕ ਇਹਨਾਂ ਤੋਂ ਆਪ ਹੀ ਹਿਸਾਬ ਲੈਣਗੇ, ਅਸੀਂ ਨਹੀਂ। ਇਹ ਤਾਂ ਸੰਗਤ ਦਾ ਲੋਕਤੰਤਰ 'ਚ ਜਿਹੜਾ ਸੰਗਤ ਦਾ ਜਿਹੜਾ ਹੈ ਆਖਰ ਤਾਕਤ ਜਾਂ ਫੈਸਲਾ ਸੰਗਤ ਦੇ ਹੱਥ 'ਚ ਹੀ ਹੁੰਦਾ। ਜਵਾਬ ਦੇਣਾ ਪਊ, ਅੱਜ ਭੱਜਣਗੇ ਜਵਾਬ ਤੋਂ, ਕੱਲ੍ਹ ਨੂੰ ਦੇਣਾ ਪਊਗਾ ਇਹਨਾਂ ਨੂੰ।
ਢੀਂਡਸਾ ਸਾਹਿਬ, ਕੇਂਦਰ ਤੋਂ ਮੰਗ ਕਰਦੇ ਹੋ ਕੋਈ ਰਿਲੀਫ ਫੰਡ ਦੀ? ਹਾਲੇ ਤੱਕ ਕੋਈ ਰਿਲੀਫ ਫੰਡ ਕੇਂਦਰ ਵੱਲੋਂ ਕੋਈ?
ਦੇਖੋ, ਬਹੁਤ ਹੀ ਮਾੜੀ ਗੱਲ ਹੈ ਜੋ ਕੇਂਦਰ ਦਾ ਰਵੱਈਆ ਰਿਹਾ, ਪੰਜਾਬ ਸਰਕਾਰ ਦਾ ਵੀ ਰਵੱਈਆ ਤੇ ਕੇਂਦਰ ਦਾ ਵੀ, ਦੋਨਾਂ ਦਾ ਬਹੁਤ ਮਾੜਾ ਰਿਹਾ। ਵੈਸੇ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਖੁਦ ਪੰਜਾਬ ਦਾ ਜਿਹੜਾ ਦੌਰਾ ਕਰਨਾ ਆਉਣਾ ਚਾਹੀਦਾ, ਜੇ ਹੋਰ ਨਹੀਂ, ਜੇ ਥੱਲੇ ਨਾ ਆਉਂਦੇ ਘੱਟੋ ਘੱਟ ਹੈਲੀਕਾਪਟਰ ਤੇ ਹੀ ਦੇਖ ਤਾਂ ਜਾਂਦੇ ਵੀ ਕੀ ਹਾਲ ਹੋ ਰਿਹਾ ਲੋਕਾਂ ਦਾ। ਪਰ ਪਹਿਲੀ ਵਾਰ ਹੋਇਆ ਵੀ ਇੰਨੇ ਜ਼ਿਆਦਾ flood ਹੋਏ ਹੁਣ ਤੇ ਪ੍ਰਧਾਨ ਮੰਤਰੀ ਨੇ ਜਾਇਜ਼ਾ ਨਾ ਲਿਆ ਹੋਵੇ, ਤੇ ਕਿਤੇ ਨਾ ਕਿਤੇ ਹੁਣ ਇਹ ਜਾਪਣ ਲੱਗ ਪਿਆ ਵੀ ਉਹਨਾਂ ਦੇ ਮਨ ਪੰਜਾਬ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਕੋਈ ਚੰਗੀ ਸੋਚ ਨਹੀਂ ਹੈ, ਤੇ ਇਸ ਲਈ ਇਹ ਉਹਨਾਂ ਨੂੰ ਤਾਂ ਪਹਿਲੇ ਦਿਨ ਹੀ ਇਹਨੂੰ ਕੁਦਰਤੀ ਆਫਤ ਡਿਕਲੇਅਰ ਕਰ ਦੇਣਾ ਚਾਹੀਦਾ ਸੀ, ਪਰ ਜਾ ਕੇ ਇਹ ਮੈਨੂੰ ਲੱਗਦਾ 10 ਦਿਨ ਬਾਅਦ ਕੁਦਰਤੀ ਆਫਤ ਨੂੰ ਡਿਕਲੇਅਰ ਕੀਤਾ ਹੈਗਾ। ਅੱਜ ਤੱਕ ਕੋਈ ਪੈਸੇ ਦਾ ਐਲਾਨ ਨਹੀਂ ਕੀਤਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਸਰਕਾਰ ਕਿਤੇ ਨਾ ਕਿਤੇ ਪੰਜਾਬ ਪ੍ਰਤੀ ਜਿਹੜੀ ਹੈ ਸੰਜੀਦਾ ਨਹੀਂ ਹੈ ਅਤੇ ਪੰਜਾਬ ਪ੍ਰਤੀ ਵਫਾਦਾਰ ਨਹੀਂ ਹੈ, ਪੰਜਾਬ ਦੇ ਲੋਕਾਂ ਪ੍ਰਤੀ ਉਹਨਾਂ ਦਾ ਰਵੱਈਆ ਚੰਗਾ ਨਹੀਂ। ਇਹ ਜਿਹੜੀਆਂ ਸਾਰੀਆਂ ਗੱਲਾਂ ਇਹ flood ਦੇ ਵਿੱਚ, flood ਰਿਲੀਫ ਦੇ ਵਿੱਚ ਤੇ ਮੁਆਵਜ਼ੇ ਜਿਹੜਾ ਅਨਾਉਂਸ ਕਰਨਾ ਸੀ, ਉਹਦੇ ਸਾਰਾ ਇਹ ਗੱਲਾਂ ਸਾਹਮਣੇ ਆ ਰਹੀਆਂ।